ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੋ, ਅੱਜ ਗੱਲ ਕਰਾਂਗੇ ਜੀ ਆਪਾਂ ਪਾਣੀਆਂ ਦੇ ਮੁੱਦੇ ਉੱਤੇ ਮੁੱਦਿਆਂ ਦੇ ਉੱਤੇ ਕਿ ਸਭ ਤੋਂ ਵੱਧ ਪਾਣੀ ਜਿਹੜਾ ਵਾ ਕਿਹੜਾ ਸੈਕਟਰ ਬਰਬਾਦ ਕਰ ਰਿਹਾ ਵਾ ਅਤੇ ਬਦਨਾਮ ਕਿਸ ਸੈਕਟਰ ਨੂੰ ਕੀਤਾ ਜਾ ਰਿਹਾ ਵਾ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਹਰ ਸਾਲ ਕਰੀਬ ਦੋ ਸੌ ਤੀਹ ਅਰਬ ਕਿਊਬਿਕ ਲੀਟਰ ਪਾਣੀ ਜਿਹੜਾ ਵਾ ਧਰਤੀ ਹੇਠੋਂ ਕੱਢਿਆ ਜਾਂਦਾ ਵਾ, ਜਦ ਕਿ ਪੰਜਾਬ ਦੇ ਵਿੱਚੋਂ ਬੱਤੀ ਅਰਬ ਕਿਊਬਿਕ ਲੀਟਰ ਪਾਣੀ ਕੱਢਿਆ ਜਾਂਦਾ ਵਾ। ਬਾਕੀ ਜੇਕਰ ਉਦਯੋਗ ਦੀ ਗੱਲ ਕਰੀਏ ਤਾਂ ਉਦਯੋਗ ਦੀ ਮੰਗ, ਜਿਹੜੀ ਪਾਣੀ ਦੀ ਮੰਗ ਹੈਗੀ ਆ ਜੀ, ਉਹ ਖੇਤੀ ਸੈਕਟਰ ਦੇ ਨਾਲੋਂ ਹਰ ਸਾਲ ਜਿਹੜੀ ਆ ਵੱਧਦੀ ਜਾ ਰਹੀ ਆ। ਬਾਕੀ ਜੇਕਰ ਸਰਕਾਰੀ ਅੰਕੜਿਆਂ ਦਾ ਹਿਸਾਬ ਲਾਈਏ ਤਾਂ ਜਿਹੜੀਆਂ ਕੋਲਡ ਡਰਿੰਕਸ ਕੰਪਨੀਆਂ ਹੈਗੀਆਂ ਨੇ, ਉਹਨਾਂ ਨੇ ਨੜਿਨਵੇਂ ਲੱਖ ਨੜਿਨਵੇਂ ਹਜ਼ਾਰ ਅੱਠ ਸੌ ਬਹੱਤਰ ਕਿਊਬਿਕ ਲੀਟਰ ਪਾਣੀ, ਯਾਨੀ ਕਿ ਕਰੀਬ ਇੱਕ ਹਜ਼ਾਰ ਲੀਟਰ ਪਾਣੀ ਜਿਹੜਾ ਧਰਤੀ ਹੇਠੋਂ ਕੱਢਿਆ ਸੀਗਾ। ਅਤੇ ਸਭ ਤੋਂ ਵੱਧ ਪਾਣੀ ਕੱਢਣ ਵਾਲਾ ਸੂਬਾ ਬਣਿਆ ਸੀਗਾ ਜੀ ਯੂਪੀ, ਜਿਸ ਨੇ ਛਿਆਲੀ ਲੱਖ ਛਿਆਸੀ ਹਜ਼ਾਰ ਤਿੰਨ ਸੌ ਚੌਵੀ ਕਿਊਬਿਕ ਲੀਟਰ ਪਾਣੀ ਜਿਹੜਾ ਕੱਢਿਆ ਸੀਗਾ। ਬਾਕੀ ਜੇਕਰ ਚਮੜਾ ਉਦਯੋਗ ਹੈਗਾ ਜੀ ਜਿਹੜਾ, ਉਹ ਤੀਹ ਅਰਬ ਕਿਊਬਿਕ ਲੀਟਰ ਆਪਣਾ ਤੀਹ ਅਰਬ ਲੀਟਰ ਪਾਣੀ ਜਿਹੜਾ ਵਾ ਬਰਬਾਦ ਕਰਦਾ ਵਾ ਜੀ। ਬਾਕੀ ਇੱਕ ਮੋਬਾਇਲ ਬਣਾਉਣ ਦੇ ਲਈ ਜਿਹੜਾ ਵਾ, ਜਿਹੜੇ ਆਈਫੋਨ ਹੈਗੇ ਨੇ, ਤੇਰ੍ਹਾਂ ਹਜ਼ਾਰ ਲੀਟਰ ਪਾਣੀ ਜਿਹੜਾ ਵਾ ਬਰਬਾਦ ਕਰਦਾ ਵਾ। ਬਾਕੀ ਆਪਣਾ ਇੱਕ ਕਾਰ ਧੋਣ ਦੇ ਲਈ ਜਿਹੜਾ ਵਾ ਤਕਰੀਬਨ ਡੇਢ ਸੌ ਲੀਟਰ ਪਾਣੀ ਅਤੇ ਇੱਕ ਮੋਟਰਸਾਈਕਲ ਧੋਣ ਦੇ ਲਈ ਕਰੀਬ ਪੰਜਾਹ ਲੀਟਰ ਪਾਣੀ ਜਿਹੜਾ ਬਰਬਾਦ ਕੀਤਾ ਜਾਂਦਾ ਵਾ। ਅਤੇ ਜਿਹੜਾ ਹੈਗਾ ਜੀ ਆਪਣਾ ਇੱਕ ਟਨ ਕਾਗਜ਼ ਤਿਆਰ ਕਰਨ ਦੇ ਲਈ ਲੱਖਾਂ ਲੀਟਰ ਪਾਣੀ ਜਿਹੜਾ ਬਰਬਾਦ ਕੀਤਾ ਜਾਂਦਾ ਵਾ। ਇੱਕ ਭਾਰਤ ਦੇ ਬਹੁਤ ਹੀ ਪ੍ਰਸਿੱਧ ਵਿਗਿਆਨਿਕ ਹੈਗੇ ਨੇ ਦਵਿੰਦਰ ਸ਼ਰਮਾ, ਜੋ ਕਿ ਖੇਤੀ ਮਾਹਰ ਵਿਗਿਆਨਿਕ ਹੈਗੇ ਨੇ। ਉਹਨਾਂ ਦੇ ਮੁਤਾਬਕ ਪੂਰੀ ਦੁਨੀਆ ਦਾ ਪੰਜਾਹ ਪਰਸੈਂਟ ਪਾਣੀ ਜਿਹੜਾ ਸਿਰਫ ਤੇ ਸਿਰਫ ਪੰਜ ਕੰਪਨੀਆਂ ਬਰਬਾਦ ਕਰ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਬੀਅਰ ਬਣਾਉਣ ਵਾਲੀਆਂ, ਸ਼ਰਾਬ ਬਣਾਉਣ ਵਾਲੀਆਂ ਅਤੇ ਕੋਲਡ ਡਰਿੰਕਸ ਕੰਪਨੀਆਂ ਹੈਗੇ ਨੇ। ਜੇਕਰ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਤਾਂ ਪੂਰੀ ਦੁਨੀਆ ਦਾ ਪੰਜਾਹ ਪਰਸੈਂਟ ਪਾਣੀ ਜਿਹੜਾ ਵਾ ਬਚਾਇਆ ਜਾ ਸਕਦਾ ਵਾ ਅਤੇ ਆਉਣ ਵਾਲੇ ਜਿਹੜੀ ਵਰਲਡ ਵਾਰ ਹੈਗੀ, ਜਿਹੜੀ ਕਹਿੰਦੇ ਕਿ ਪਾਣੀ ਕਰਕੇ ਲੱਗੇਗੀ, ਉਸ ਨੂੰ ਬਚਾਇਆ ਜਾ ਸਕਦਾ ਵਾ। ਪਰ ਕੋਈ ਵੀ ਉਹਨਾਂ ਦੇ ਖਿਲਾਫ ਨਹੀਂ ਬੋਲੇਗਾ, ਕਿਉਂਕਿ ਪਤਾ ਕਿ ਉਹਨਾਂ ਨੇ ਜਿਹੜਾ ਵਾ ਬਾਂਹ ਪਾ ਦੇਣੀ ਆ। ਇਹ ਸਿਰਫ ਬੋਲਣਾ ਗਿੱਝੇ ਨੇ ਕਿਸਾਨਾਂ ਦੇ ਖਿਲਾਫ ਜਾਂ ਕਿਸਾਨੀ ਸੈਕਟਰ ਦੇ ਖਿਲਾਫ, ਅਤੇ ਕਿਸਾਨੀ ਸੈਕਟਰ ਉਹ ਹੈਗਾ ਵਾ ਜਿਸ ਨੂੰ ਭਾਰਤ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਵਾ ਜੀ ਡੀ ਪੀ ਦੇ ਵਿੱਚ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।